ਸਿਮਰ ਅਜਾਮਲ ਉਧਰਿਓ, ਗਨਿਕਾ ਹੋ ਗਤ ਪਾਈ। ਹਰਿ ਕੋ ਨਾਮ ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਸਮੁੱਚੀ ਕਾਇਨਾਤ ਦੇ ਰਹਿਬਰ, ਜਗਤ ਗੁਰੂ, ਸ਼ਬਦ ਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਲਿਆਣ ਸੁਖਾ ਗ੍ਰਿਡ ਦੇ ਸਮੂਹ ਮੁਲਾਜ਼ਮ ਵੀਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਅਖੰਡ ਪਾਠ ਸਾਹਿਬ ਧੁਰ ਕੀ ਬਾਣੀ ਦੇ ਜਾਪ ਕਰਵਾਏ ਜਾਂਦੇ ਹਨ, ਉਸੇ ਹੀ ਲੜੀ ਦੇ ਤਹਿਤ ਇਸ
ਨੂੰ ਮੰਦਰਾਂ ਦੇ ਨਾਂ ਲਗਵਾ ਦਿੰਦੀਆਂ ਕਿ ਮੇਰੀ ਜ਼ਿੰਦਗੀ 'ਚ ਸੁੱਖ ਆ ਜਾਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਥੋਂ ਤੱਕ ਕਹਿੰਦੀ ਹੈ, ਲੋਕਾਂ ਨੇ ਜ਼ਿੰਦਗੀ ਦੇ ਵਿੱਚ ਸੁੱਖ ਲੱਭਣ ਦੇ ਲਈ, ਜ਼ਿੰਦਗੀ ਨੂੰ ਸੁਖੀ ਕਰਨ ਦੇ ਲਈ ਗੁਰਮੁਖੋ ਆਪਣੀਆਂ ਨੂੰਹਾਂ ਤੇ ਧੀਆਂ ਵੀ ਮੰਦਰਾਂ ਦੇ ਪੁਜਾਰੀਆਂ ਨੂੰ ਭੇਟ ਕੀਤੀਆਂ ਹੋਈਆਂ। ਗੁਰਬਾਣੀ ਪੜ੍ਹ ਕੇ ਵੇਖੋ, ਗੁਰਬਾਣੀ ਤੋਂ ਸਪਸ਼ਟ ਹੋਣਾ ਹੈ, ਆਪਣੀਆਂ ਧੀਆਂ, ਬਹੂ, ਬੇਟੀਆਂ, ਨੂੰਹਾਂ, ਜ਼ਮੀਨਾਂ, ਸੋਨਾ, ਚਾਂਦੀ, ਹਰ ਇੱਕ ਚੀਜ਼ ਦਾਨ ਕੀਤੀ। ਗੁਰੂ ਪਿਆਰਿਓ, ਤੇ ਬੇਨਤੀ ਕਰਾਂ ਆਪਣੇ ਘਰ ਦਾ।